ਸਭ ਤੋਂ ਪਹਿਲਾਂ ਤਾਂ ਪ੍ਰੈਸ ਕਲੱਬ ਦੇ ਵਿੱਚ ਸਾਰੇ ਹੀ ਪੱਤਰਕਾਰ ਵੀਰਾਂ ਦਾ ਬਹੁਤ-ਬਹੁਤ ਧੰਨਵਾਦ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢਿਆ ਅੱਜ ਅਸੀਂ ਹਰਿਆਣਾ ਸਿਗਰਦਵਾਰਾ ਪ੍ਰਬੰਧਕ ਕਮੇਟੀ ਦੇ ਸਾਡੇ ਜਨਰਲ ਸਕੱਤਰ ਸਰਦਾਰ ਗੁਰਵਿੰਦਰ ਸਿੰਘ ਜੀ ਤਮੀਜ਼ਾ ਇਹਨਾਂ ਦੇ ਨਾਲ ਸਾਡੇ ਸੀਨੀਅਰ ਮੈਂਬਰ ਸਹਿਬਾਨ ਸਰਦਾਰ ਸੁਖਵਿੰਦਰ ਸਿੰਘ ਜੀ ਮੰਡੇਬਰ ਜਮਨਾ ਨਗਰ ਤੋਂ ਸੀਨੀਅਰ ਮੈਂਬਰ ਸਰਦਾਰ ਸਰਦਾਰਸ਼ਨ ਸਿੰਘ ਜੀ ਸੈਗਲ ਅੰਮ੍ਰਾਲਾ ਤੋਂ ਸਰਦਾਰ ਤਰਵਿੰਦਰਪਾਲ ਸਿੰਘ ਜੀ ਸੀਨੀਅਰ ਮੈਂਬਰ ਸਾਡੇ ਅੰਮ੍ਰਾਲਾ ਤੋਂ ਔਰ ਇਸੇ ਤਰ੍ਹਾਂ ਸਾਡੇ ਸਾਥੀ ਕਿਸਾਨ ਆਗੂ ਸਰਦਾਰ ਗੁਰਬੀਰ ਸਿੰਘ ਜੀ ਤਲਕੌਰ ਅੱਜ ਅਸੀਂ ਸਾਰੇ ਸਾਂਝੇ ਤੌਰ ਤੇ ਜੋ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਆ ਇਸ ਦਾ ਸਬੰਧ ਹੈ ਸਰਬੱਤ ਖਾਲਸਾ 1986 ਦੇ ਵਿੱਚ ਜੋ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਮੁੱਚੇ ਪੰਥ ਦੇ ਵੱਲੋਂ ਹੋਇਆ ਤੇ ਜਿੱਥੇ ਸਮੁੱਚੇ ਪੰਥ ਖਾਲਸਾ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ ਰੋਡੇ ਨੂੰ ਥਾਪਿਆ ਤੇ ਕਾਰਜਕਾਰੀ ਜਥੇਦਾਰ ਕਿਉਂਕਿ ਉਹ ਜੇਲ੍ਹ ਵਿੱਚ ਸਨ ਦਾ ਕਾਰਜਕਾਰੀ ਜਥੇਦਾਰ ਸਿੰਘ ਸਾਹਿਬ ਭਾਈ ਗੁਰਦੇਵ ਸਿੰਘ ਕੌਂਕੇ ਨੂੰ ਥਾਪਿਆ ਗਿਆ ਸੀ ਜਿਹੜੇ ਬੜੇ ਚੜ੍ਹਦੀ ਕਲਾ ਵਾਲੇ ਸਿੰਘ ਸਨ ਜਿਨ੍ਹਾਂ ਨੇ ਬਹੁਤ ਵੱਡੀ ਗਿਣਤੀ ਚ ਅਮਰਤ ਸੰਚਾਰ ਤੇ ਧਰਮ ਪ੍ਰਚਾਰ ਗੁਰਬਾਣੀ ਦਾ ਕੀਤਾ ਪਰ ਸਮੇਂ ਦੀ ਜ਼ਾਲਮ ਹਕੂਮਤ ਨੇ 1 ਜਨਵਰੀ 1993 ਨੂੰ ਉਹਨਾਂ ਨੂੰ CIA ਸਟਾਫ ਜ਼ਗਰਾਉਂ ਦੇ ਵਿੱਚ ਅਣਮਨੁੱਖੀ ਤਸੀਹੇ ਦੇ ਕੇ ਸ਼ਹੀਦ ਕਰ ਦਿੱਤਾ ਸੀ ਅਤੇ ਉਹਨਾਂ ਦੇ ਸਰੀਰ ਦੇ ਟੋਟੇ-ਟੋਟੇ ਕਰਕੇ ਦਰਿਆ ਵਿੱਚ ਰੋੜ ਦਿੱਤੇ ਸਨ ਸਿੱਖ ਇਤਿਹਾਸ ਵਿੱਚ ਜਿਸੇ ਅਸੀਂ ਪੜ੍ਹਦੇ ਤੇ ਸੁਣਦੇ ਆਂ ਕਿ ਸਿੰਘ ਸਾਹਿਬ ਭਾਈ ਮਨੀ ਸਿੰਘ ਜੀ ਜਿਨ੍ਹਾਂ ਦਾ ਸਮੇਂ ਦੀ ਜ਼ਾਲਮ ਮੁਗਲ ਹਕੂਮਤ ਨੇ ਬੰਦ-ਬੰਦ ਕੱਟ ਕੇ ਉਹਨਾਂ ਨੂੰ ਸ਼ਹੀਦ ਕੀਤਾ ਸੀ ਇਸੇ ਤਰ੍ਹਾਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੋ ਸਮੂਚੀ ਕੌਮ ਦੇ ਵੱਲੋਂ ਪੰਥ ਵੱਲੋਂ ਸਰਬੱਤ ਖਾਲਸਾ ਦੇ ਰੂਪ ਵਿੱਚ ਲਾਏ ਗਏ ਸੀ ਉਹਨਾਂ ਦੇ ਵੀ ਸਰੀਰ ਦੇ ਟੋਟੇ-ਟੋਟੇ ਕਰਕੇ ਦਰਿਆ ਵਿੱਚ ਉਹਨਾਂ ਨੂੰ ਰੋੜਿਆ ਉਸ ਸਮੇਂ ਦੀ ਜ਼ਾਲਮ ਹਕੂਮਤ ਬਿਆਨਤ ਸਿੰਘ ਮੁੱਖ ਮੰਤਰੀ ਸੀ ਕੇ ਪੀਐਸ ਗਿੱਲ ਪੰਜਾਬ ਦਾ ਡੀਜੀਪੀ ਸੀ ਸਵਰਨ ਸਿੰਘ ਘੋਟਣਾ ਐਸਐਸਪੀ ਸੀ ਡੀਐਸਪੀ ਹਰਪ੍ਰਭਾਣ ਸਿੰਘ ਸੰਧੂ ਤੇ ਐਸਐਚਓ ਗੁਰਮੀਤ ਸਿੰਘ ਤੇ ਉਹਨਾਂ ਦੇ ਸਾਥੀਆਂ ਨੇ ਜਿਸ ਵੇਲੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਉਸ ਵੇਲੇ ਕਾਂਗਰਸ ਦੀ ਸਰਕਾਰ ਸੀ ਪੰਜਾਬ ਦੇ ਵਿੱਚ ਬਾਅਦ ਵਿੱਚ ਪ੍ਰਕਾਸ਼ ਸਿੰਘ ਬਾਦਲ ਹੋਣਾ ਨੇ ਪੰਜਾਬ ਦੇ ਲੋਕਾਂ ਨਾਲ ਇੱਕ ਵਾਦਾ ਕੀਤਾ ਚੋਣ ਮੈਨੀਫੈਸਟੋ ਚ ਕਿ ਜਥੇਦਾਰ ਕੌਕੇ ਸਾਹਿਬ ਸਮੇਤ ਹੋਰ ਜਿੰਨੇ ਬੇਕਸੂਰ ਸਿੱਖ ਨੌਜਵਾਨਾਂ ਨੂੰ ਜ਼ਾਲਮ ਪੁਲਿਸ ਅਫਸਰਾਂ ਨੇ ਤਸੀਹੇ ਦੇ ਕੇ ਸ਼ਹੀਦ ਕੀਤਾ ਜੇਕਰ ਅਕਾਲੀ ਸਰਕਾਰ ਪੰਜਾਬ ਵਿੱਚ ਬਣਦੀ ਹੈ ਤੇ ਅਸੀਂ ਜਥੇਦਾਰ ਕੌਕੇ ਸਾਹਿਬ ਦੇ ਕਾਤਲਾਂ ਨੂੰ ਤੇ ਬਾਕੀ ਸਿੱਖ ਨੌਜਵਾਨਾਂ ਦੇ ਕਾਤਲਾਂ ਨੂੰ ਜਾਂਚ ਕਰਾ ਕੇ ਤੇ ਸਜ਼ਾਵਾਂ ਦੇਾਂਗੇ ਜੇਲ੍ਹ ਦੀਆਂ ਸਲਾਖਾਂ ਪਿੱਛੇ ਢੱਕਾਂਗੇ ਪਰ ਜਿਸ ਵੇਲੇ 1997 ਦੇ ਵਿੱਚ ਅਕਾਲੀ ਸਰਕਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਬਣੀ ਮੁੱਖ ਮੰਤਰੀ ਬਣੇ ਤਾਂ ਉਹਨਾਂ ਨੇ ਇਸ ਮਸਲੇ ਨੂੰ ਵਿਸਾਰ ਦਿੱਤਾ ਤਾਂ ਪੰਥ ਦੇ ਆਗੂਆਂ ਨੇ ਜਾ ਕੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਜਾ ਕੇ ਜਦੋਂ ਜਥੇਦਾਰ ਕੌਕੇ ਸਾਹਿਬ ਤੇ ਬਾਕੀ ਬੇਕਸੂਰ ਸ਼ਹੀਦ ਕੀਤੇ ਸਿੱਖ ਨੌਜਵਾਨਾਂ ਦੀ ਜਾਂਚ ਬਾਬਤ ਯਾਦ ਕਰਵਾਇਆ ਤਾਂ ਉਹਨਾਂ ਨੇ ਇੱਕ ਮੈਂਬਰੀ ਕਮਿਸ਼ਨ ਜਿਹੜੇ ਉਸ ਵੇਲੇ ਆਈਪੀਐਸ ਅਫੀਸਰ ਬੀਪੀ ਤਿਵਾੜੀ ਜਿਹੜੇ ਭਾਵੇਂ ਗੈਰ ਸਿੱਖ ਸਨ ਪਰ ਮੰਨਿਆ ਜਾਂਦਾ ਬੜੇ ਇਮਾਨਦਾਰ ਆਫੀਸਰ ਸੀ ਉਹਨਾਂ ਦੀ ਜਾਂਚ ਜਿਹੜੀ ਸੀ ਕਮੇਟੀ ਸੈੱਟ ਬਣਾਈ ਤੇ ਉਹਨਾਂ ਨੂੰ ਜਾਂਚ ਸੌਂਪੀ ਗਈ ਭਾਵੇਂ ਕਿ ਜਾਂਚ 3 ਮਹੀਨੇਾਂ ਲਈ ਸੌਂਪੀ ਗਈ ਸੀ ਪਰ ਸਵਾ ਸਾਲ ਬਾਅਦ ਉਹਨਾਂ ਨੇ ਆਪਣੀ ਜਿਹੜੀ ਰਿਪੋਰਟ ਸੀ ਪੰਜਾਬ ਸਰਕਾਰ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਹਵਾਲੇ ਕਰ ਦਿੱਤੀ ਤੇ ਉਹਦੇ 'ਚ ਇਸ਼ਾਰਾ ਕੀਤਾ ਕਿ ਵਾਕਿਆ ਸੀ ਗਵਾਹਾਂ ਦੇ ਬਿਆਨ ਦੱਸਦੇ ਕਿ ਜ਼ਥੇਦਾਰ ਕੌਕੇ ਸਾਹਿਬ ਤੇ ਬੜਾ ਅਣਮਨੁੱਖੀ ਤਸ਼ੱਦਦ ਹੋਇਆ ਤਾਂ ਉਹਨਾਂ ਦੇ ਜਿਹੜੇ ਦੋਸ਼ੀ ਆ ਉਹਨਾਂ ਤੇ ਐਫਆਈਆਰ ਜਿਹੜੀ ਆ ਉਹ ਲਾਂਚ ਹੋਣੀ ਚਾਹੀਦੀ ਐਫਆਈਆਰ ਦਰਜ ਕਰਕੇ ਤੇ ਜਾਂਚ ਕਰਕੇ ਦੋਸ਼ੀਆਂ ਨੂੰ ਸਜ਼ਾ ਦਿਵਾਈ ਜਾਣੀ ਚਾਹੀਦੀ ਹੈ ਪਰ ਪ੍ਰਕਾਸ਼ ਸਿੰਘ ਬਾਦਲ ਹੁਣਾਂ ਨੇ ਏਡੀਜੀਪੀ ਬੀਪੀ ਤਵਾੜੀ ਵਾਲੀ ਰਿਪੋਰਟ ਜਿਹੜੀ ਸੀ ਉਹਨੂੰ ਸਹਰਾਣੇ ਥੱਲੇ ਦੱਬ ਲਿਆ ਉਸ ਜਾਂਚ ਨੂੰ ਜਨਤਕ ਨਹੀਂ ਕੀਤਾ ਬਾਅਦ ਵਿੱਚ ਪੰਜਾਬ ਵਿੱਚ ਦੋ ਵਾਰ ਫਿਰ ਸਰਕਾਰ ਬਣੀ ਕੈਪਟਨ ਮਰਿੰਦਰ ਸਿੰਘ ਦੀ ਸਰਕਾਰ ਬਣੀ ਸਗੋਂ ਬੀਪੀ ਤਵਾੜੀ ਦੀ ਜਾਂਚ ਨੂੰ ਘਟੇਮਿੱਟੀ ਰੋਲਣ ਵਾਸਤੇ ਉਹਦੀ ਕ੍ਰੈਡਿਬਿਲਟੀ ਡਾਊਨ ਕਰਨ ਵਾਸਤੇ ਹੋਰ ਜਾਂਚਾਂ ਬਣਾ ਕੇ ਜਿਹੜੀ ਇਹ ਪੁਲਿਸ ਦੋਸ਼ੀ ਪੁਲਿਸ ਸੀ ਪੁਲਿਸ ਅਫਸਰ ਸੀਗੇ ਉਹਨਾਂ ਨੂੰ ਕਲੀਨ ਚਿੱਟ ਦੇਣ ਦੀ ਕੋਸ਼ਿਸ਼ ਕੀਤੀ 31 ਸਾਲਾਂ ਬਾਅਦ ਅੱਜ ਮਨੁੱਖੀ ਅਧਿਕਾਰ ਸੰਗਠਨ ਦੇ ਵੱਲੋਂ ਜ਼ਥੇਦਾਰ ਕੌਂਕੇ ਸਾਹਿਬ ਦੀ ਜਿਹੜੀ ਉਹ ਜਾਂਚ ਰਿਪੋਰਟ ਸੀ ਉਹਨੂੰ ਜਨਤਕ ਕੀਤਾ ਗਿਆ ਤੇ ਜ਼ਥੇਦਾਰ ਕਾਲਤਖਰ ਸਾਹਿਬ ਨੂੰ ਸੌਂਪਿਆ ਗਿਆ ਦੇ ਦੋਸ਼ੀਆਂ ਦੇ ਉੱਪਰ ਕਾਰਵਾਈ ਕਰਨ ਵਾਸਤੇ ਕਿਹਾ ਗਿਆ ਤਾਂ ਜਥੇਦਾਰ ਅਕਾਲ ਤਖਨ ਨੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹੁਕਮ ਜਾਰੀ ਕੀਤੇ ਕਿ ਜਿਹੜੇ ਦੋਸ਼ੀ ਆ ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਕਰਾਈ ਜਾਵੇ 1 ਜਨਵਰੀ ਨੂੰ ਸ਼੍ਰੀ ਅਕਾਲ ਤਖਨ ਸਾਹਿਬ ਦੇ ਉੱਤੇ ਪਹਿਲੀ ਵਾਰ 31 ਸਾਲਾਂ ਬਾਅਦ ਜਥੇਦਾਰ ਕੌਕੇ ਸਾਹਿਬ ਦਾ ਸ਼ਹੀਦੀ ਦਿਹਾੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਪੰਥਕ ਜਥੇਬੰਦੀਆਂ ਵੱਲੋਂ ਮਨਾਇਆ ਗਿਆ ਜਿੱਥੇ ਪਰਿਵਾਰ ਨੂੰ ਵੀ ਸਨਮਾਨਿਤ ਕੀਤਾ ਗਿਆ ਗਵਾਹਾਂ ਨੂੰ ਵੀ ਸਨਮਾਨਿਤ ਕੀਤਾ ਗਿਆ ਤੇ ਉਥੇ ਪੰਚਕ ਜਥੇਬੰਦੀਆਂ ਵੱਲੋਂ ਮੰਗ ਕੀਤੀ ਗਈ ਕਿ ਜਥੇਦਾਰ ਕੌਕੇ ਸਾਹਿਬ ਜਿਹੜੇ ਪੰਥ ਲਈ ਕੌਮ ਲਈ ਸ਼ਹੀਦ ਹੋਏ ਆ ਉਹਨਾਂ ਦੀ ਜਾਂਚ ਰਿਪੋਰਟ ਨੂੰ ਪ੍ਰਕਾਸ਼ ਸਿੰਘ ਬਾਦਲ ਹੁਣਾਂ ਨੇ ਮੁੱਖ ਮੰਤਰੀ ਹੁੰਦਿਆਂ ਦਬਾ ਕੇ ਰੱਖਿਆ ਇਸ ਲਈ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਥੇਦਾਰਾਂ ਵੱਲੋਂ ਪ੍ਰਕਾਸ਼ ਸਿੰਘ ਬਾਦਲ ਹੁਣਾਂ ਨੂੰ ਪੰਥ ਰਤਨ ਦੇ ਫਖਰੇ ਕੌਮ ਅਵਾਰਡ ਦਿੱਤਾ ਗਿਆ ਉਹ ਵਾਪਸ ਲਿਆ ਜਾਵੇ ਭਾਵੇਂ ਕਿ ਸਰਬੱਤ ਖਾਲਸਾ 2015 ਨੇ ਉਹ ਵਾਪਸ ਲੈ ਲਿਆ ਸੀ ਪਰ ਜਿਨ੍ਹਾਂ ਵੱਲੋਂ ਦਿੱਤਾ ਗਿਆ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵਾਪਸ ਲਿਆ ਜਾਵੇ ਇਹ ਮੰਗ ਜਿਹੜੀ ਸੀ ਉਹ ਪੰਥਕ ਜਥੇਬੰਦੀਆਂ ਵੱਲੋਂ ਜਥੇਦਾਰ ਅਕਾਲ ਤਖਤ ਸਾਹਿਬ ਗਿਆਨੀ ਰਗਵੀਰ ਸਿੰਘ ਨੂੰ ਸੌਂਪੀ ਗਈ ਔਰ ਨਾਲ ਹੀ 15 ਜਨਵਰੀ ਨੂੰ ਫੇਰ ਪੰਥਕ ਜਥੇਬੰਦੀਆਂ ਦਾ ਇਕੱਠ ਹੋਇਆ ਤੇ ਉਹਨਾਂ ਮਤਾ ਪਾ ਕੇ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਦਿੱਤਾ 10 ਜਨਵਰੀ ਨੂੰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਜਥੇਦਾਰ ਸਾਹਿਬ ਦਾ ਸ਼ਹੀਦੀ ਦਿਹਾੜਾ ਗੁਰਦੁਆਰਾ ਰਕਾਬਗਨ ਸਾਹਿਬ ਵਿਖੇ ਮਨਾਇਆ ਗਿਆ ਔਰ ਇਸੇ ਤਰੀਕੇ ਨਾਲ ਹਰਿਆਣਾ ਸਿ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਸਮੂੱਚੇ ਮੈਂਬਰ ਸਹਿਬਾਨ ਬੈਠੇ ਹਰਿਆਣੇ ਦੀਆਂ ਸਿੱਖ ਸੰਗਤਾਂ ਸੰਤ ਮਹਾਪੁਰਸ਼ਾਂ ਵੱਲੋਂ ਜਥੇਦਾਰ ਕੌਕੇ ਸਾਹਿਬ ਦਾ ਮਹਾਨ ਸ਼ਹੀਦੀ ਦਿਹਾੜਾ ਗੁਰਦੁਆਰਾ ਸਾਹਿਬ ਪਾਤਸ਼ਾਹੀ 10ਵੀਂ ਨਾੜਾ ਸਾਹਿਬ ਵਿਖੇ ਅੱਜ ਸਵੇਰੇ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਗਏ ਆ ਜਿਨ੍ਹਾਂ ਦੇ 25 ਜਨਵਰੀ ਨੂੰ ਸਵੇਰੇ 10 ਵਜੇ ਭੋਗ ਪਾਏ ਜਾਣੇ ਆ ਔਰ 11 ਵਜੇ ਤੋਂ ਲੈ ਕੇ 2 ਵਜੇ ਤੱਕ ਮਹਾਨ ਸ਼ਹੀਦੀ ਸਮਾਗਮ ਹੋਵੇਗਾ ਜਿਹਦੇ ਵਿੱਚ ਪਰ ਸਿੱਧ ਸਖਸ਼ੀਅਤਾਂ ਪੰਥ ਕਾਗੂ ਪੁੱਜ ਕੇ ਜਥੇਦਾਰ ਸਾਹਿਬ ਨੂੰ ਜਿੱਥੇ ਸ਼ਰਦਾ ਦੇ ਫੁੱਲ ਭੇਟ ਕਰਨਗੇ ਉਹਨਾਂ ਦੇ ਜੀਵਨ ਬਾਰੇ ਦੱਸਣਗੇ ਤੇ ਉਥੇ ਸਲਾਹ ਮਸ਼ਵਰਾ ਕਰਕੇ ਜਥੇਦਾਰ ਸਾਹਿਬ ਦੀ ਇਨਸਾਫ ਦੀ ਲੜਾਈ ਨੂੰ ਕਾਨੂੰਨੀ ਤੌਰ ਤੇ ਅੱਗੇ ਵਧਾਉਣ ਵਾਸਤੇ ਵਿਚਾਰ ਵਟਾਂਦਰਾ ਵੀ ਕੀਤਾ ਜਾਊਗਾ ਤੇ ਉਥੇ ਵੱਡਾ ਫੈਸਲਾ ਕਰਦੇ ਆ ਪੰਥਕ ਜਥੇਬੰਦੀਆਂ ਨੇ ਸਲਾਹ ਮਸ਼ਵਰਾ ਕਰਕੇ ਸਿੱਖ ਸੰਗਤਾਂ ਨੇ ਕਿ ਜਥੇਦਾਰ ਕੌਕੇ ਸਾਹਿਬ ਦੀ ਵੱਡੀ ਕੁਰਬਾਨੀ ਆ ਉਹਨਾਂ ਨੂੰ ਪੰਥ ਰਤਨ ਫਖਰੇ ਕੌਮ ਦਾ ਅਵਾਰਡ ਜਿਹੜਾ ਹੈਗਾ ਉੱਥੇ ਦਿੱਤਾ ਜਾਵੇਗਾ ਜਥੇਦਾਰ ਕੌਕੇ ਸਾਹਿਬ ਕਿਉਂਕਿ ਉਹ ਅਸਲ ਵਿੱਚ ਫਖਰੇ ਕੌਮ ਤੇ ਪੰਥ ਰਤਨ ਨੇ ਨਾ ਕਿ ਕੋਈ ਹੋਰ ਪੰਥ ਵੱਲੋਂ ਕੌਮ ਵੱਲੋਂ ਜਿਹੜਾ ਹੈ ਸੰਗਤਾਂ ਦੇ ਵੱਲੋਂ ਵੱਡੀ ਗਿਣਤੀ 'ਚ ਉੱਥੇ ਸਮੂਲੀਅਤ ਕਰਕੇ ਜਥੇਦਾਰ ਕੌਕੇ ਸਾਹਿਬ ਨੂੰ ਪੰਥ ਰਤਨ ਤੇ ਫਖਰੇ ਕੌਮ ਦਾ ਅਵਾਰਡ ਦਿੱਤਾ ਜਾਏਗਾ ਅਸੀਂ মিডিਆ ਦੇ ਰਾਹੀਂ ਅਪੀਲ ਕਰਦੇ ਹਾਂ ਸੰਗਤਾਂ ਨੂੰ ਜੋ ਵੀ ਸਮਾਂ ਗੱਢ ਸਕਦੇ ਆ ਗੁਰਦੁਆਰਾ ਲਾੜਾ ਸਾਹਿਬ ਵਿਖੇ 25 ਜਨਵਰੀ ਨੂੰ ਸਵੇਰੇ 10 ਵਜੇ ਤੋਂ ਲੈ ਕੇ 2 ਵਜੇ ਤੱਕ ਇਹ ਸਮਾਗਮ ਚੱਲਣਾ ਹੈ ਉਹ ਸਾਰੀਆਂ ਸੰਗਤਾਂ ਆਪਣੇ ਉਸ ਮਹਾਨ ਕੁਰਬਾਨੀ ਵਾਲੇ ਜਥੇਦਾਰ ਨੂੰ ਇੱਕੋ ਇੱਕ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜਿਨ੍ਹਾਂ ਨੂੰ ਇਸ ਤਰ੍ਹਾਂ ਤਸੀਹੇ ਦੇ ਕੇ ਸਮੇਂ ਦੀ ਜ਼ਾਲਮ ਹਕੂਮਤ ਨੇ ਸ਼ਹੀਦ ਕੀਤਾ ਉਹਨਾਂ ਦੀ ਜਿਹੜਾ ਸ਼ਹੀਦੀ ਸਮਾਗਮ ਆ ਉਹਨਾਂ ਦੀ ਸ਼ਹੀਦੀ ਯਾਦ ਜਿਹੜੀ ਉਹ ਮਣਾਈ ਜਾ ਰਹੀ ਆ ਤੇ ਸਾਰੇ ਉੱਥੇ ਹਮ-ਹਮਾ ਕੇ ਪਹੁੰਚਣ ਸਾਰਿਆਂ ਨੂੰ ਬੇਨਤੀ ਆ ਕਿ ਇਹ ਜਥੇਦਾਰ ਕੌਕੇ ਸਾਹਿਬ ਨੂੰ ਜਿੱਥੇ ਸ਼ਰਦਾ ਦੇ ਫੁੱਲ ਭੇਟ ਕਰਨੇ ਉੱਥੇ ਉਹਨਾਂ ਦੀ ਇਨਸਾਫ ਦੀ ਜਥੇਦਾਰ ਕੌਕੇ ਸਾਹਿਬ ਸਮੇਤ ਜਿਹੜੇ ਹੋਰ ਬੇਕਸੂਰ ਸਿੱਖ ਨੌਜਵਾਨ ਜਿਨ੍ਹਾਂ ਨੂੰ ਸਮੇਂ ਦੀ ਜ਼ਾਲਮ ਹਕੂਮਤ ਨੇ ਬੇਦੋਸ਼ੀਆਂ ਨੂੰ ਸ਼ਹੀਦ ਕੀਤਾ ਉਹਨਾਂ ਦੀ ਜਾਂਚ ਨੂੰ ਅੱਗੇ ਜਿਹੜਾ ਹੈਗਾ ਉਹ ਤੋਰਨ ਵਾਸਤੇ ਵੀ ਉੱਥੇ ਜਿਹੜਾ ਸਲਾਹ ਮਸ਼ਵਰਾ ਉਹ ਕੀਤਾ ਜਾਊਗਾ ਹਾਂਜੀ ਜਦੋਂ ਕਿ ਕਿਹੜੇ ਬੇ ਬੇ ਸਿੱਖ ਸਿਂਤਾ ਪਹੁੰਚ ਨਹੀਂ ਆ ਜੋ ਜੋ 1 ਜਨਵਰੀ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚੇ ਸੀਗੇ ਫਿਰ 15 ਜਨਵਰੀ ਨੂੰ ਤੇ 10 ਜਨਵਰੀ ਨੂੰ ਗੁਰਦੁਆਰਾ ਰਕਾਬਗਨ ਸਾਹਿਬ ਵਿਖੇ ਪਹੁੰਚੇ ਸੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਥਕ ਸੰਸਥਾਵਾਂ ਦੇ ਆਗੂ ਸਹਿਬਾਨ ਜਥੇਬੰਦੀਆਂ ਸੰਤ ਮਹਾਪੁਰਸ਼ ਉਹ ਸਾਰੇ ਹੀ ਜਿਹੜੇ ਆ 25 ਤਰੀਕ ਨੂੰ ਇੱਥੇ ਸਮੂਲੀਅਤ ਕਰ ਰਹੇ ਆ ਔਰ ਸਾਰੇ ਸਾਂਝੇ ਤੌਰ ਤੇ ਜਿਹੜਾ ਫੈਸਲਾ ਵਾ ਜਥੇਦਾਰ ਸਾਹਿਬ ਦਾ ਸ਼ਹੀਦੀ ਦਿਹਾੜਾ ਇੱਥੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਬੰਧ ਕੀਤਾ ਜਾ ਰਿਹਾ ਸਮੂੱਚੇ ਮੈਂਬਰ ਸਹਿਬਾਨਾਂ ਵੱਲੋਂ ਸੰਗਤਾਂ ਦੇ ਸਹਿਯੋਗ ਦੇ ਨਾਲ ਸੋ ਸਾਰੇ ਉੱਥੇ ਸਮੂਲੀਅਤ ਕਰਕੇ ਬਾਕੀ 25 ਜਨਵਰੀ ਨੂੰ ਸਾਰੇ ਉੱਥੇ ਪੁੱਜ ਕੇ ਜਿਹੜਾ ਹੈਗਾ ਉਹ ਇਹ ਫੈਸਲਾ ਜਿਹੜਾ ਹੈਗਾ ਕਾਨੂੰਨੀ ਲੜਾਈ ਲੜਨ ਦਾ ਤੇ ਜਥੇਦਾਰ ਸਾਹਿਬ ਦਾ ਜਿਹੜਾ ਹੈਗਾ ਉਹਨਾਂ ਨੂੰ ਫਖਰੇ ਕੌਮ ਤੇ ਪੰਥ ਰਤਨ ਅਵਾਰਡ ਕੌਮ ਵੱਲੋਂ ਪੰਥ ਵੱਲੋਂ ਜਿਹੜਾ ਉੱਥੇ ਸਪੁਰਦ ਕੀਤਾ ਜਾਊਗਾ ਦੇਖੋ ਕਾਨੂੰਨੀ ਲੜਾਈ ਲੜਨ ਵਾਸਤੇ ਪਹਿਲਾਂ ਪੰਜ ਮੈਂਬਰੀ ਕਮੇਟੀ ਜਿਹੜੀ ਆ ਸਾਡੀ ਉਹ ਬਣਾਈ ਗਈ ਆ ਦਿੱਲੀ ਸ੍ਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਰੀਆਂ ਜਥੇਬੰਦੀਆਂ ਉੱਥੇ ਐਲਾਨ ਕੀਤਾ ਸੀ 10 ਜਨਵਰੀ ਨੂੰ ਜਿਹਦੇ ਵਿੱਚ ਪੰਜਾਬ ਦੇ ਸਾਬਕਾ ਐਡੀਸ਼ਨਲ ਐਡਵੋਕੇਟ ਜਨਰਲ ਸਰਦਾਰ ਸਿੰਦਰਪਾਲ ਸਿੰਘ ਬਰਾੜ ਉਹਨਾਂ ਨੇ ਹੈਡ ਕਰਨਾ ਉਸ ਕਮੇਟੀ ਨੂੰ ਪੰਜ ਵਕੀਲਾਂ ਦੀ ਜਿਹੜੀ ਟੀਮ ਆ ਉਹ ਬਣਾਈ ਗਈ ਆ ਉਹਦੇ ਵਿੱਚ ਅਸੀਂ ਜਲਦੀ ਹੀ ਪੰਜਾਬ ਦੇ ਮੁੱਖ ਮੰਤਰੀ ਨੂੰ ਮੁਲਾਕਾਤ ਕਰਕੇ ਤਾਂ ਉਹਨਾਂ ਨੂੰ ਉਹ ਜਿਹੜੀ ਜਾਂਚ ਰਿਪੋਰਟ ਉਹਦੇ ਆਧਾਰ ਤੇ ਐਫ ਆਈ ਆਰ ਲਾਂਚ ਕਰਨ ਵਾਸਤੇ ਜਿਹੜੀ ਜਲਦੀ ਮੁਲਾਕਾਤ ਜਿਹੜੀ ਆ ਉਹ ਕੀਤੀ ਜਾਊਗੀ ਉਹਦੇ ਵਾਸਤੇ ਦਿੱਲੀ ਸਿੱਖ ਗੁਰਦਾਰਾ ਪ੍ਰਬੰਧਕ ਕਮੇਟੀ ਨੇ ਪੱਤਰ ਵੀ ਬਕਾਇਦਾ ਮੁੱਖ ਮੰਤਰੀ ਹਾਊਸ ਆ ਪੰਜਾਬ ਨੂੰ ਲਿਖਿਆ ਹੋਇਆ ਕਿ ਜਲਦੀ ਸਮਾਂ ਦਿੱਤਾ ਜਾਵੇ ਤਾਂ ਕਿ ਮੁੱਖ ਮੰਤਰੀ ਪੰਜਾਬ ਨਾਲ ਮੁਲਾਕਾਤ ਕਰਕੇ ਦੋਸ਼ੀਆਂ ਦੇ ਉੱਤੇ ਕਾਰਵਾਈ ਕਰਾਉਣ ਵਾਸਤੇ ਜਿਹੜਾ ਐਫ ਆਈ ਆਰ ਕਿਉਂਕਿ ਜਿਹੜੇ ਜਾਂਚ ਕਮਿਸ਼ਨ ਬਣਦੇ ਆ ਜਾਂਚ ਕਮਿਸ਼ਨ ਦਾ ਮਤਲਬ ਹੀ ਇਹ ਹੁੰਦਾ ਕਿ ਵਾਕਈ ਕੋਈ ਇਹਦੇ ਚ ਦੋਸ਼ੀ ਹੈ ਜਾਂ ਨਹੀਂ ਜਗਾ ਜਾਂਚ ਦੀ ਲੋੜ ਹੈ ਜਾਂ ਨਹੀਂ ਤਾਂ ਜਦੋਂ ਜਾਂਚ ਕਮਿਸ਼ਨ ਬੀਪੀ ਤਵਾੜੀ ਨੇ ਇਹ ਇਸ਼ਾਰਾ ਕਰ ਦਿੱਤਾ ਕਿ ਵਾਕਿਆ ਜਥੇਦਾਰ ਸਾਹਿਬ ਦੀ ਜਿਹੜੀ ਸ਼ਹਾਦਤ ਦਾ ਗਵਾਹਾਂ ਦੇ ਬਿਆਨਾਂ ਤੋਂ ਕਿ ਜੋ ਗਵਾਹਾਂ ਨੇ ਬਿਆਨ ਦਿੱਤੇ ਉਹਦੇ ਤੇ ਐਫਆਈਆਰ ਬਣਦੀ ਹੈ ਤੋ ਐਫਆਈਆਰ ਨਾ ਤਾਂ ਕੈਪਟਨ ਸਰਕਾਰ ਨੇ ਦਰਜ ਕੀਤੀ ਤੇ ਨਾ ਪ੍ਰਕਾਸ਼ ਸਿੰਘ ਬਾਦਲ ਹੁਣਾਂ ਨੇ ਕੀਤੀ ਸਰਦਾਰ ਸੁਖਵੀਰ ਸਿੰਘ ਬਾਦਲ ਵੀ 8 ਸਾਲ ਹੋਮ ਮਿਨਿਸਟਰ ਰਹੇ ਡਿਪਟੀ ਚੀਫ ਮਿਨਿਸਟਰ ਰਹੇ ਉਹਨਾਂ ਨੇ ਵੀ ਇਸ ਦਾ ਜਿਹੜਾ ਇਨਸਾਫ ਆ ਉਹ ਨਹੀਂ ਦਿੱਤਾ ਜਥੇਦਾਰ ਸਾਹਿਬ ਨੂੰ ਜਿਸ ਤਰ੍ਹਾਂ ਕੋ-ਕੋ ਕੇ ਸ਼ਹੀਦ ਕੀਤਾ ਉਹਨਾਂ ਦੇ ਕਤਲ ਦਾ ਇਨਸਾਫ ਲੈਣ ਵਾਸਤੇ ਮੁੱਖ ਮੰਤਰੀ ਪੰਜਾਬ ਨੂੰ ਵੀ ਕਿ ਜੇ ਪਹਿਲੀਆਂ ਸਰਕਾਰਾਂ ਨੇ ਪਹਿਲੇ ਮੁੱਖ ਮੰਤਰੀਆਂ ਨੇ ਨਹੀਂ ਕੀਤਾ ਤਾਂ ਮੌਜੂਦਾ ਮੁੱਖ ਮੰਤਰੀ ਜੋ ਹੈ ਉਹ ਜਥੇਦਾਰ ਸਾਹਿਬ ਦੀ ਸ਼ਹਾਦਤ ਦਾ ਇਨਸਾਫ ਦੇਣ ਵਾਲੇ ਪਾਸੇ ਜਿਹੜਾ ਹੈਗਾ ਉਹ ਜਥੇਬੰਦੀਆਂ ਦੀ ਜਿਹੜੀ ਮੰਗ ਆ ਉਹਦੇ ਤੇ ਗੌਰ ਕਰੇ। ਲੋਕ ਸਭ ਸਿਰਫ ਇਸ ਆਪਣੇ ਕਹੇ 30 ਸਾਲਾ ਮਾਤਰ ਕੋਟਾ ਸਾਹਮਣੇ ਆਉਂਦੀਆਂ ਨੇ ਪਰ ਅਜਿਹੇ अनेका ਕੇਸ ਨੇ। ਤੇ ਉਹ ਸਾਰੇ ਕੇਸ ਤੌਰ ਤੇ ਉਦੋਂ ਪੰਥਕ ਆਉਣ ਵਾਲੀ ਸਰਕਾਰ ਵੱਲ ਇਸ਼ਾਰਾ ਕਰਦੇ। हां बिल्कुल ये जेड़ा ਪਹਿਲਾਂ ਕਈ ਕੇਸਾਂ ਦੇ ਵਿੱਚ ਜਿਹੜਾ ਹੈ ਦੋਸ਼ੀਆਂ ਨੂੰ ਸਜ਼ਾਵਾ ਹੋਈਆਂ ਨੇ ਪੁਲਿਸ ਅਫਸਰਾਂ ਨੂੰ ਸਜ਼ਾਵਾ ਹੋਈਆਂ ਨੇ ਕੁਝ ਦੋਸ਼ੀਆਂ ਨੂੰ ਕੈਪਟਨ ਸਰਕਾਰ ਨੇ ਉਮਰ ਕੈਦਾਂ ਹੋਈਆਂ ਸੀ ਤੇ ਜਾ ਕੇ ਉਹਨਾਂ ਨੂੰ ਰਿਹਾਈ ਕਰਾਇਆ ਬਹੁਤ ਸਾਰਿਆਂ ਨੂੰ ਉਮਰ ਕੈਦਾਂ ਵੀ ਹੋਈਆਂ 10-10 ਸਾਲ ਦੀਆਂ ਸਜ਼ਾਵਾਂ ਵੀ ਹੋਈਆਂ ਨੇ ਭਾਵੇਂ ਕਿ ਅਜੇ ਬਹੁਤ ਸਾਰੇ ਜਿਹੜੇ ਕਾਤਲ ਆ ਬਹੁਤ ਸਾਰੇ ਦੋਸ਼ੀ ਅਜੇ ਦੰਦਣਾਉਂਦੇ ਫਿਰਦੇ ਆ ਉਹਨਾਂ ਨੂੰ ਸਜ਼ਾਵਾ ਦਿਵਾਉਣ ਵਾਸਤੇ ਇਹ ਜਿਹੜੀ ਕਾਨੂੰਨੀ ਜਿਹੜੀ ਟੀਮ ਆ ਉਹ ਤਿਆਰ ਕੀਤੀ ਗਈ ਆ ਤੇ ਇਹ ਜਿਹੜੇ ਪੰਥਕ ਇਕੱਠ ਕੀਤੇ ਜਾ ਰਹੇ ਆ ਜਿਸ ਤਰ੍ਹਾਂ ਹੁਣ 10 ਜਨਵਰੀ ਨੂੰ ਵੀ ਜਲੰਧਰ ਦੇ ਵਿੱਚ ਵੱਡਾ ਪੰਥਕ ਇਕੱਠ ਜਿਹੜਾ ਨਮੈਂਦਾ ਪੰਥਕ ਇਕੱਠ ਕੀਤਾ ਜਾ ਰਿਹਾ ਵਾ ਜਿਹਦੀ 11 ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਬਣਾਈ ਗਈ ਜਿਹਦਾ 10 ਨੂੰ ਵੀ ਮੈਂਬਰ ਬਣਾਇਆ ਗਿਆ ਤਾਂ ਇਹ ਜਿਹੜਾ ਲੜੀਵਾਰ ਲਗਾਤਾਰ ਜਿਵੇਂ ਪਹਿਲਾਂ ਅਕਾਲ ਤਖਤ ਸਾਹਿਬ ਤੇ ਫਿਰ ਦਿੱਲੀ ਹੁਣ ਗੁਰਦੁਆਰਾ ਨਾਢਾ ਸਾਹਿਬ ਫਿਰ ਜਲੰਧਰ ਇਸ ਤਰ੍ਹਾਂ ਜਿਹੜਾ ਇਨਸਾਫ ਦੀ ਲੜਾਈ ਆ ਸੰਗਤਾਂ ਨੂੰ ਜਾਗਰੂ ਕਰਕੇ ਸੰਗਤਾਂ ਦਾ ਸਾਥ ਲੈ ਕੇ ਜਿਹੜਿਆ ਕਾਨੂੰਨੀ ਲੜਾਈ ਜਿਹੜੀ ਉਹ ਵੀ ਲੜੀ ਜਾਊ ਤੇ ਜੋ ਧਾਰਮਿਕ ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਜਥੇਬੰਦੀਆਂ ਨੇ ਲਿਖਤੀ ਮੰਗ ਪੱਤਰ ਦਿੱਤਾ ਤੇ ਦੁਨੀਆ ਭਰ ਦੀਆਂ ਸੰਗਤਾਂ ਨੇ 200 ਤੋਂ ਵੱਧ ਗੁਰਦੁਆਰਿਆਂ ਨੇ ਬਕਾਇਦਾ ਸਾਈਨ ਕਰਕੇ ਇੰਗਲੈਂਡ ਦੀ ਧਰਤੀ ਤੋਂ ਵੀ 200 ਤੋਂ ਵੱਧ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ ਕਿ ਫਖਰੇ ਕੌਮ ਤੇ ਪੰਥ ਰਤਨ ਜਿਹੜਾ ਅਵਾਰਡ ਆ ਉਹ ਪ੍ਰਕਾਸ਼ ਸਿੰਘ ਬਾਦਲ ਤੋਂ ਵਾਪਸ ਲਿਆ ਜਾਣਾ ਚਾਹੀਦਾ ਤੇ ਉਹ ਜਥੇਦਾਰ ਕੌਕੇ ਸਾਹਿਬ ਨੂੰ ਦਿੱਤਾ ਜਾਣਾ ਚਾਹੀਦਾ ਦਿੱਲੀ ਸਿ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਪਿਛਲੇ ਦਿਨੀ ਅਕਾਲ ਤਖਤ ਸਾਹਿਬ ਤੇ ਉਹਨਾਂ ਨੇ ਵੀ ਐਲਾਨ ਕੀਤਾ ਕੇ ਜਥੇਦਾਰ ਕੌਕੇ ਸਾਹਿਬ ਨੂੰ ਫਖਰੇ ਕੌਮ ਤੇ ਪੰਥ ਰਤਨ ਅਵਾਰਡ ਦਿੱਤਾ ਜਾਣਾ ਚਾਹੀਦਾ ਸੋ ਇਸ ਕਰਕੇ ਅਸੀਂ ਪੰਥ ਵੱਲੋਂ ਕੌਮ ਵੱਲੋਂ ਫੈਸਲਾ ਜਿਹੜਾ ਉਹ ਕੀਤਾ ਵਾ ਬਾਕੀ ਤਖਤਾਂ ਦੇ ਜਥੇਦਾਰ ਕਦੋਂ ਦਿੰਦੇ ਕਦੋਂ ਨਹੀਂ ਦਿੰਦੇ ਉਹਨਾਂ ਦੀ ਮਰਜ਼ੀ ਹੈ ਪਰ ਅਸੀਂ ਜਿਹੜੀ ਸਾਡੀ ਮੰਗ ਹੈ ਜੋ ਜਥੇਵੰਦੀਆਂ ਦੀ ਦੇਸ਼ ਵਿਦੇਸ਼ ਦੇ ਵਿੱਚੋਂ ਉੱਥੇ ਕੌਮ ਦੇ ਵੱਲੋਂ ਪੰਥ ਵੱਲੋਂ ਫਖਰੇ ਕੌਮ ਤੇ ਪੰਥ ਰਤਨ ਜਥੇਦਾਰ ਕੌਕੇ ਸਾਹਿਬ ਨੂੰ ਅਵਾਰਡ ਜਿਹੜਾ ਉਹ ਦਿੱਤਾ ਜਾ ਰਿਹਾ ਪਾਪਾ ਕਰਮਜੀਤ ਜੀ ਸਿਓ ਉਹਨਾਂ ਨੇ ਕੋਈ ਮਤਾ ਪਾਸ ਕੀਤਾ ਆਪਣੇ ਪਦਰ ਤੇ ਇਸ ਨੂੰ ਨਹੀਂ ਉਹ ਤਾਂ ਹੁਣ ਮੈਂਬਰ ਵੀ ਨਹੀਂ ਹੈ ਨਾ ਜੇ ਮਤਲਬ ਜੇ ਖੜਾ ਬੈਠਾ ਨਾ ਇੱਥੇ ਪੂਰੀ ਹਰਿਆਣਾ ਸਿੱਖ ਗੁਰਦੁਆਰਾ ਨਹੀਂ ਕਰਮਜੀਤ ਸਿੰਘ ਹੁਣ ਇਹ ਤਾਂ ਮੈਂਬਰ ਵੀ ਨਹੀਂ ਆ ਉਹਨਾਂ ਦੇ ਕੋਈ ਵੋਟ ਹੈਗੇ ਨਹੀਂ ਨਾ ਕੋਈ ਮੈਂਬਰ ਨਹੀਂ ਉਹਨਾਂ ਦਾ ਉਹ ਤਾਂ ਛੱਡ ਚੁੱਕੇ ਨਾ ਕਮੇਟੀ ਨੂੰ ਪ੍ਰਧਾਨਗੀ ਤੋਂ ਵੀ ਅਸਤੀਫਾ ਕੀ ਕੌਮ ਦੇ ਮਸਲਿਆਂ ਤੇ ਤੁਹਾਡੀ ਕੋਈ ਆਵੇ ਨਹੀਂ ਉਹਨਾਂ ਨੇ ਕਦੇ ਸਿੱਖੀ ਮਸਲਿਆਂ ਦੇ ਵਿੱਚ ਹੈ ਹੀ ਨਹੀਂ ਸੀ ਪਹਿਲਾਂ ਵੀ ਉਹਦਾ ਤੁਸੀਂ ਤਾਂ ਮਜ਼ਾਕ ਕਰ ਰਹੇ ਹੋ ਉਹਨਾਂ ਦਾ ਨਾਮ ਲੈ ਕੇ ਪਰ ਇਹ ਜਿਹੜਾ ਮਸਲਾ ਸਾਡਾ ਵੀ ਬੜਾ ਸੈਂਸੀਅਰ ਆ ਇਹ ਮਸਲਾ ਬੜਾ ਸੈਂਸੀਅਰ ਆ ਉਹ ਕਦੇ ਕੌਮ ਦੇ ਮਸਲਿਆਂ 'ਚ ਆਇਆ ਹੀ ਨਹੀਂ ਉਹ ਤਾਂ ਠੀਕ ਆ ਉਹਨਾਂ ਨੂੰ ਜਿਹੜਾ ਸੀ ਆ ਹਰਿਆਣਾ ਸਰਕਾਰ ਵੱਲੋਂ ਨਾਮਿਨੇਟ ਕਰ ਦਿੱਤਾ ਗਿਆ ਸੀਗਾ ਪਰ ਜਿਹੜੇ ਪੰਛਕ ਮਸਲੇ ਆ ਜਿਹੜੇ ਸੰਤ ਮਹਾਪੁਰਸ਼ ਜਿਹੜੇ ਕਿਰਿਆ ਨੇ ਪੰਛ ਦੇ ਮਸਲਿਆਂ ਦੇ ਵਿੱਚ ਉਹ ਮਹਾਪੁਰਸ਼ ਇੱਥੇ ਜਿਹੜੇ ਆ ਉਹ ਪਹੁੰਚਣਗੇ ਵੱਡੀ ਗਿਣਤੀ ਦੇ ਵਿੱਚ ਔਰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਸੇ ਇੱਕ ਦੀ ਨਹੀਂ ਆ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਰੇ ਸਾਡੇ ਸਾਰਿਆਂ ਦੀ ਆ ਸਾਰੇ ਮੈਂਬਰ ਸਾਹਿਬਾਨ ਬੈਠੇ ਆ ਤਾਂ ਹੀ ਅੱਜ ਗੁਰਦੁਆਰਾ ਨਾਢਾ ਸਾਹਿਬ ਵਿਖੇ ਸ਼੍ਰੀ ਅਖੰਡ ਪਾਠ ਆਰੰਭ ਕਰਾਇਆ ਗਿਆ ਸਭ ਨੂੰ ਸੱਦਾ ਕੀਤਾ ਗਿਆ ਜਿਨਨੇ ਪੁਰਾਣੇ ਮੈਂਬਰ ਸਹਿਬਾਨ ਸਾਬਕਾ ਮੈਂਬਰ ਨੇ ਮੌਜੂਦਾ ਮੈਂਬਰ ਅਸੀਂ ਸਭ ਨੂੰ ਸੱਦਾ ਦਿੱਤਾ ਵਾ ਕਿ ਜਿਹੜੇ ਪੰਥ ਨਾਲ ਸਰੂਕਾਰ ਰੱਖਦੇ ਪੰਥ ਦਾ ਦਰਦ ਰੱਖਦੇ ਆ ਉਹ ਸਾਰੇ ਇਹਦੇ ਵਿੱਚ ਸਮੂਲੀਅਤ ਕਰਨ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਮੈਂਬਰ ਸਹਿਬਾਨ ਜਿਹੜੇ ਆ ਇੱਥੇ ਪੁੱਜ ਵੀ ਰਹੇ ਆ